ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਆਏ ਹੋਏ ਅੱਜ ਲੁਧਿਆਣਾ ਕਿਸਾਨ ਯੂਨੀਵਰਸਿਟੀ ਕਿਸਾਨ ਮੇਲੇ ਤੇ, ਪੰਜਾਬੀ ਯੂਨੀਵਰਸਿਟੀ ਲੁਧਿਆਣਾ ਤੇ ਸੋਨਾਲੀਕਾ ਦਾ ਬੇਲਰ ਜਿਹੜਾ ਕਿ ਪਰਾਲੀ ਦੀਆਂ ਗੱਠਾਂ ਬੰਨ੍ਹਦਾ ਹੈ। ਬਾਈ ਹੋਰੀ ਆਪਣੇ ਨਾਲ ਹੈ। ਬਾਈ ਦਾ ਆਪਾਂ ਬਾਈ ਆਪਣਾ ਸ਼ੁਭ ਨਾਮ ਕੀ ਹੈ?
ਹਰਮਨਜੀਤ ਸਿੰਘ ਮੇਰਾ ਨਾਮ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਪੰਜਾਬ ਏਰੀਆ ਦੇਖਦਾ ਜੀ ਐਡਵਾਂਸ ਇੰਪਲੀਮੈਂਟ ਦੇ ਵਿੱਚ ਜੀ।
ਹੋਰ ਠੀਕ ਹੋ ਜੀ? ਠੀਕ ਹੈ ਜੀ। ਤੇ ਆਪਾਂ ਇਹਦੇ ਬਾਰੇ ਜਾਣਕਾਰੀ ਦਿਓ ਕਿਸਾਨ ਵੀਰਾਂ ਨੂੰ।
ਹਾਂਜੀ ਬਿਲਕੁਲ ਸਰ, ਇਹ ਆਪਣਾ ਸਰ ਇਨਲਾਈਨ ਬੇਲਰ ਆ ਗਿਆ। ਦੇਖਣ ਨੂੰ ਹੀ ਪਤਾ ਚੱਲਦਾ ਕਿ ਇਨਲਾਈਨ ਬੇਲਰ ਹੈ ਨਾ ਜੀ।
ਠੀਕ ਹੈ ਜੀ।
ਔਰ ਇਹ ਦੋ ਟਾਈਪ ਦੇ ਬੇਲਰ ਆਉਂਦੇ ਨੇ, ਇੱਕ ਹੁੰਦਾ ਸਾਈਡ ਬੇਲਰ, ਇੱਕ ਹੁੰਦਾ ਇਨਲਾਈਨ ਬੇਲਰ।
ਠੀਕ ਹੈ ਜੀ।
ਇਹਦੀ ਖਾਸੀਅਤ ਕੀ ਹੈ ਜੀ? ਖਾਸੀਅਤ ਇਹ ਹੈ ਕਿ ਇੱਕ ਤੇ ਟਰੈਕਟਰ ਦੇ ਬੈਕ ਸਾਈਡ ਤੇ ਚੱਲੇਗਾ, ਠੀਕ ਹੈ ਜੀ।
ਠੀਕ ਹੈ ਜੀ।
ਰੋਡ ਦੇ ਉੱਤੇ ਟਰਾਂਸਪੋਰਟੇਸ਼ਨ ਦੇ ਵਿੱਚ ਮਤਲਬ ਕੋਈ ਪ੍ਰੋਬਲਮ ਨਹੀਂ ਆਏਗੀ, ਜ਼ਿਆਦਾ ਰੋਡ ਨਹੀਂ ਕਵਰ ਕਰੇਗਾ ਟਰੈਕਟਰ ਦੇ ਬੈਕ, ਜਿੰਨਾ ਟਰੈਕਟਰ ਜਗ੍ਹਾ ਬੱਲੇਗਾ ਰੋਡ ਦੇ ਉੱਪਰ ਉਨੀ ਕੁ ਜਗ੍ਹਾ ਇਹ ਲੈ ਕੇ ਚੱਲੇਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਫਿਰ ਇਹਦੀ ਲੋ ਪਿਕਿੰਗ ਪ੍ਰੋਫਾਈਲ ਹੈ ਜੀ ਅੱਗੇ, ਜੇ ਟੈਕਨੀਕਲ ਸਪੈਸੀਫਿਕ ਸਪੈਸੀਫਿਕ ਦੀ ਗੱਲ ਕਰੀਏ ਤਾਂ ਲੋ ਪਿਕਿੰਗ ਪ੍ਰੋਫਾਈਲ ਅੱਗੇ ਇਹ ਕੀ ਬਿਲਕੁਲ ਨੀਚੇ ਤੋਂ ਸਫਾਈ ਬਹੁਤ ਜ਼ਿਆਦਾ ਹੈ ਜੀ ਬੇਲਰ ਦੀ।
ਠੀਕ ਹੈ ਜੀ। ਠੀਕ ਹੈ। ਕਿੰਨੇ ਐਚ ਪੀ ਤੱਕ ਦਾ ਟਰੈਕਟਰ ਚੱਲ ਸਕਦਾ?
ਇਹ ਪਚਵੰਜਾ ਐਚ ਪੀ ਪ੍ਰੈਫਰ ਕਰਦੀ ਜੀ ਕੰਪਨੀ, ਪਚਵੰਜਾ ਐਚ ਪੀ ਨਾਲ ਬਹੁਤ ਵਧੀਆ ਚੱਲਦਾ ਜੀ। ਉਹਦਾ ਪੰਜਾਹ ਐਚ ਪੀ ਦੇ ਵੀ ਚਲਾਈ ਜਾਂਦੇ ਲੋਕ, ਪਰ ਆਪਾਂ ਪ੍ਰੈਫਰ ਕਰਦੇ ਪਚਵੰਜਾ ਐਚ ਪੀ।
ਠੀਕ ਹੈ। ਪਚਵੰਜਾ ਐਚ ਪੀ ਤੇ ਸੌਖਾ ਚੱਲਦਾ ਟਰੈਕਟਰ।
ਹਾਂਜੀ ਹਾਂਜੀ। ਹੁਣ ਆ ਇੱਕ ਵਾਰੀ ਤੁਸੀਂ ਆ ਇੱਕ ਪੁਆਇੰਟ ਬਾਨਵੇਂ ਮੀਟਰ ਦੀ ਇਹਦੀ ਜਿਹੜੀ ਹੈ ਰੀਲ ਆ ਜੀ ਅੱਗੇ ਵਾਲੀ।
ਠੀਕ ਹੈ। ਠੀਕ ਹੈ। ਰੀਲ ਕਟਰ ਬਾਰ ਆ ਗਿਆ।
ਹਾਂਜੀ, ਰੀਲ ਲੈਂਦੇ ਕਿ ਜਿੱਥੇ ਮਤਲਬ ਮਾਲ ਚੱਕਣਾ ਇਹਨੇ, ਠੀਕ ਹੈ ਜੀ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਔਗਰ ਦਾ ਕੰਮ ਆ ਜਾਂਦਾ, ਔਗਰ ਨੇ ਅੱਗੇ ਮਾਲ ਲੈ ਕੇ ਜਾਣਾ, ਠੀਕ ਹੈ ਜੀ, ਫੀਡਰ ਬਕਸੇ ਦੇ ਵਿੱਚ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਆ ਗਿਆ ਸਰ ਇਹ ਇਹ ਕੀ ਹੈ ਸਰ?
ਜੇ ਇਹਦੀ ਆਪਾਂ ਇਹਦੀ ਗੱਲ ਕਰੀਏ, ਆਹ ਕੀ ਚੀਜ਼ ਹੈ?
ਰੀਲ ਉੱਪਰ ਨੀਚੇ ਕਰਨ ਵਾਸਤੇ, ਜਿੱਥੇ ਐਡਜਸਟ ਕਰ ਦੋਗੇ, ਮੈਨੂਅਲ ਵੀ ਹੈ ਔਰ ਹਾਈਡ੍ਰੋਲਿਕ ਵੀ ਹੈ, ਠੀਕ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ। ਆਪਣੇ ਆਪ ਐਡਜਸਟ ਹੁੰਦੀ ਹੈ ਇਹ?
ਦੋਨੋਂ ਆਪਣੇ ਆਪ ਨਹੀਂ ਐਡਜਸਟ ਹੁੰਦੀ। ਹਾਈਡ੍ਰੋਲਿਕ ਟਰੈਕਟਰ ਦੇ ਉੱਪਰ ਜਿੱਦਾਂ ਹਾਈਡ੍ਰੋਲਿਕ ਤੁਸੀਂ ਉੱਪਰ ਨੀਚੇ ਕਰ ਸਕਦੇ ਹੋ, ਹਾਈਡ੍ਰੋਲਿਕ ਦੇ ਨਾਲ ਉੱਪਰ ਨੀਚੇ ਹੋਏਗੀ ਜੀ ਰੀਲ।
ਠੀਕ ਹੈ।
ਜੇ ਤੁਸੀਂ ਮੈਨੂਅਲ, ਹਾਂਜੀ ਪ੍ਰੈਸ਼ਰ ਦੇ ਨਾਲ, ਜੇ ਮੈਨੂਅਲ ਕਰਨਾ ਚਾਹੁੰਦੇ ਤਾਂ ਆਪਾਂ ਮੈਨੂਅਲ ਹੈਂਡਲ ਵੀ ਦਿੱਤਾ ਹੈ, ਠੀਕ ਹੈ ਜੀ।
ਟਰੈਕਟਰ ਦੇ ਪ੍ਰੈਸ਼ਰ ਤੇ ਚੱਲਣੀ ਹੈ? ਠੀਕ ਹੈ। ਠੀਕ ਹੈ।
ਦੋਨੋਂ ਦੋਨੋਂ ਸੁਵਿਧਾ ਜੀ ਇਹਦੇ ਵਿੱਚ।
ਠੀਕ ਹੈ। ਤੇ ਇਹਦੀ ਆਪਾਂ ਗੱਲ ਗੱਲ ਕਰੀਏ ਵੀ ਇਹ ਇੱਕ ਦਿਨ ਦੇ ਵਿੱਚ ਕਿੰਨਾ ਜਿਹੜਾ ਕੰਮ ਨਿਬੇੜ ਸਕਦੀ ਹੈ?
ਫਿਰ ਚੌੜੇ, ਹਾਂਜੀ ਜੀ ਸਰ, ਦੇਖੋ ਇਹ ਡਿਪੈਂਡ ਕਰਦਾ ਹੈ ਫਸਲ ਕਿਹੜੀ ਕਰਦੇ ਪਏ, ਝੋਨਾ ਕਰਦੇ ਪਏ ਹੋ ਜਾਂ ਤੁਸੀਂ ਕਰਦੇ ਪਏ ਗੰਨੇ ਦੀ ਖੋਰੀ।
ਠੀਕ ਹੈ। ਝੋਨੇ ਦੇ ਝੋਨੇ ਤੇ ਲਾ ਲਓ।
ਝੋਨੇ ਦੀ ਗੱਲ ਕਰੀਏ, ਝੋਨੇ ਦੀ ਇੱਕ ਘੰਟੇ ਤੇ ਦੋ ਏਕੜ ਆਰਾਮ ਦੇ ਨਾਲ ਕਰ ਦਿੰਦਾ ਜੀ।
ਇਹ ਗੱਠ ਕਿੰਨੇ ਕਿੰਨੇ ਵੇਟ ਦੀ ਗੱਠ ਬੰਦਾ?
ਇਹ ਵੀਹ ਤੋਂ ਪੱਚੀ ਕਿਲੋ ਵਾਲੀ ਗੱਠ ਮਾਰਦਾ ਜੀ।
ਠੀਕ ਹੈ। ਮੰਨ ਲਓ ਵੀ।
ਹਾਂਜੀ, ਬਹੁਤ ਟਾਈਟ ਆ ਗੱਠ ਕਿਉਂਕਿ ਇਹਦਾ ਹਾਈਡ੍ਰੋਲਿਕ ਜੈਕ ਲੱਗਾ ਆ, ਰਾਸ਼ਪੇ ਦਾ ਨੋਟਰ ਹੈ ਜੀ ਇਹਦੇ ਵਿੱਚ, ਜਿਹੜਾ ਟੌਪ ਕੰਪਨੀਆਂ ਦੇ ਵਿੱਚ ਆਉਂਦਾ ਜੀ ਰਾਸ਼ਪੇ ਦਾ ਨੋਟਰ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਗੱਠ ਜਿਹੜੀ ਆ ਕਿ ਬਹੁਤ ਵਧੀਆ ਗੱਠ ਮਾਰਦਾ ਹੈ, ਗੁੱਠ ਖੋਲਦਾ ਨਹੀਂ ਹੈ, ਗੱਠ ਖੋਲਣ ਦੀ ਪ੍ਰੋਬਲਮ ਨਹੀਂ ਹੈਗੀ ਇਹ 'ਚ, ਧਾਗਾ ਤੋੜਨ ਦੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ।
ਗੱਠ ਪੂਰੀ ਵੱਜ ਕੇ ਹਾਈਡ੍ਰੋਲਿਕ ਮਾਰਕ ਲੱਗਾ ਹੈ ਆਪਣਾ, ਜੈਕ ਲੱਗਾ ਹੈ, ਚੈਂਬਰ ਜਿਹਨੂੰ ਕਹਿੰਦੇ ਹਾਈਡ੍ਰੋਲਿਕ ਆਪਣਾ।
ਠੀਕ ਹੈ।
ਕੀ ਹੁੰਦਾ ਨਾ ਕਈ ਰਾਤ ਦੇ ਟਾਈਮ ਜਿੱਦਾਂ ਥੋੜੀ ਧੁੰਦ ਉਹ ਸਿੱਲ ਹੋ ਜਾਂਦੀ ਆ, ਉਹਦੇ ਕਾਰਨ ਕੀ ਹੈ ਕਿ ਡਰਾਈਵਰ ਨੂੰ ਬਾਰ-ਬਾਰ ਉੱਤਰ ਕੇ ਪਿੱਛੇ ਸੈੱਟ ਕਰਨਾ ਪੈਂਦਾ ਜੇ ਮੈਨੂਅਲ ਹੋਏ ਤੇ।
ਸਿੱਲ ਹੋ ਜਾਂਦੀ ਹੈ। ਹਾਂਜੀ। ਠੀਕ ਹੈ। ਹੂੰ।
ਇਹ ਕਿ ਟਰੈਕਟਰ ਦੇ ਉੱਤੇ ਬੈਠਾ ਬੈਠਾ ਬੰਦਾ ਇਹਨੂੰ ਜਿੰਨਾ ਪ੍ਰੈਸ਼ਰ ਕਰਨਾ ਚਾਹੁੰਦਾ ਪ੍ਰੈਸ਼ਰ ਉੱਤੇ ਰੱਖ ਕੇ ਜਿੰਨੀ ਟਾਈਟ ਕਰਨਾ ਚਾਹੁੰਦਾ, ਜਿੰਨੀ ਢਿੱਲੀ ਰੱਖਣਾ ਚਾਹੁੰਦਾ ਗੱਠ, ਉਨੀ ਰੱਖ ਸਕਦਾ।
ਠੀਕ ਹੈ।
ਫਿਰ ਗੱਲ ਜੀ,
ਮੰਨ ਲਓ ਵੀ ਇੱਕ ਜਿਹੜਾ ਡਰਾਈਵਰ ਆ ਉਹਨੂੰ ਰਾਤ ਨੂੰ ਟਰੈਕਟਰ ਤੋਂ ਉਤਰਨ ਦੀ ਲੋੜ ਨਹੀਂ, ਟਰੈਕਟਰ ਤੇ ਸਾਰੀ ਸੈਟਿੰਗ ਹੁੰਦੀ ਹੈ।
ਹਾਂਜੀ ਉੱਪਰੋਂ ਹੀ ਹੋ ਜਾਏਗੀ, ਹਾਂਜੀ ਹਾਈਡ੍ਰੋਲਿਕ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਇਹ ਦੇਖੋ ਚੀਜ਼ ਦੇਖੋ ਕਿ ਤੁਸੀਂ ਹਾਈਟ ਦੇਖੋ ਥੱਲੇ ਗਰਾਊਂਡ ਕਲੀਅਰੈਂਸ ਕਿੰਨੀ ਹੈ ਜੀ।
ਠੀਕ ਹੈ।
ਸਾਰੇ ਬੇਲਰ ਜਿੰਨੇ ਵੀ ਇਸ ਟਾਈਮ ਮਾਰਕੀਟ ਦੇ ਵਿੱਚ ਆ ਰਹੇ ਆ, ਸਾਰਿਆਂ ਤੋਂ ਜ਼ਿਆਦਾ ਗਰਾਊਂਡ ਕਲੀਅਰੈਂਸ ਆ।
ਠੀਕ ਹੈ।
ਇਹਦਾ ਫਾਇਦਾ ਕੀ ਹੈ ਜੀ? ਫਾਇਦਾ ਇਹਦਾ ਇਹ ਹੈ ਕਿ ਜਿਹੜੀ ਨੀਡਲ ਆ ਇਹ ਬਹੁਤ ਮਹਿੰਗੀ ਆ, ਤੁਹਾਨੂੰ ਪਤਾ ਹਰ ਇੱਕ ਚੀਜ਼ ਸਭ ਤੋਂ ਜ਼ਿਆਦਾ ਮਤਲਬ ਮਹਿੰਗਾ ਜੇ ਨੋਟਰ ਦੇ ਪਾਰਟਸ ਮਹਿੰਗੇ ਨੇ ਜਾਂ ਫਿਰ ਨੀਡਲ ਮਹਿੰਗੀ ਆ, ਔਰ ਜ਼ਿਆਦਾ ਜਿਹੜੀ ਟੁੱਟਦੀ ਹੈ ਚੀਜ਼ ਉਹ ਨੀਡਲ ਹੁੰਦੀ ਹੈ।
ਠੀਕ ਹੈ। ਠੀਕ ਹੈ।
ਨੀਡਲ ਟੁੱਟਦੀ ਕਿਹਦੇ ਕਾਰਨ ਆ? ਜਦੋਂ ਵੱਟ ਦੇ ਨਾਲ ਖਹਿੰਦਾ ਆ, ਠੀਕ ਹੈ, ਮੇਡਾਂ ਜਿਹੜੀਆਂ ਹੁੰਦੀਆਂ ਖੇਤਾਂ ਦੇ ਵਿੱਚ,
ਠੀਕ ਹੈ।
ਹਾਂਜੀ ਹਾਂਜੀ
ਇਹਦੀ ਗਰਾਊਂਡ ਕਲੀਅਰੈਂਸ ਜ਼ਿਆਦਾ ਵਾ, ਇਹ ਖਹੇਗੀ ਨਹੀਂ ਵੱਟ ਦੇ ਨਾਲ।
ਠੀਕ ਹੈ।
ਫਿਰ ਆਪਾਂ ਤੁਸੀਂ ਦੇਖੋ ਕਿ ਨੋਟਰ ਤੇ ਐਚ ਡੀ ਨੋਟਰ ਦਿੱਤਾ, ਤੁਹਾਨੂੰ ਪਹਿਲੇ ਦੱਸਤਾ ਕਿ ਹਰਾਸ਼ਪੇ ਕੰਪਨੀ ਦਾ ਹੈ ਜੀ, ਟੌਪ ਨੰਬਰ ਇੱਕ ਤੇ ਹਰਾਸ਼ਪੇ ਕੰਪਨੀ ਹੈ ਇਸ ਟਾਈਮ।
ਹਾਂਜੀ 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 ਠੀਕ ਹੈ।
ਫਿਰ ਦੋਨੋਂ ਜਗ੍ਹਾ ਦੇਖੋ, ਇੱਕ ਆਪਾਂ ਰਿਵਰਸੀਬਲ ਫੈਨ ਲਾਇਆ ਹੋਇਆ ਜੀ, ਉਹ ਇੱਕ ਮਤਲਬ ਵੀ ਫਰੰਟ ਨੂੰ ਘੁੰਮੇਗਾ, ਫਿਰ ਬੈਕ ਘੁੰਮ ਕੇ ਆਪਣੇ ਆਪ ਨੂੰ ਵੀ ਸਾਫ਼ ਕਰੇਗਾ।
ਠੀਕ ਹੈ। ਠੀਕ ਹੈ।
ਨੋਟਰ ਨੂੰ ਤਾਂ ਸਾਫ਼ ਕਰੇਗਾ ਹੀ ਕਰੇਗਾ, ਆਪਣੇ ਆਪ ਨੂੰ ਸਾਫ਼ ਰੱਖੇਗਾ।
ਹਾਂਜੀ।
ਉਹ ਫੈਨ ਜਿਹੜਾ ਲੱਗਾ ਹੈ ਐਗਜ਼ੌਸਟ ਫੈਨ।
ਠੀਕ ਹੈ। ਉਹ ਫੈਨ ਦਿਖਾਇਓ।
ਹਾਂਜੀ,
ਉਹ ਇਹਦੇ ਤੇ ਘੱਟਾ ਪੈਣ ਨਹੀਂ ਦਿੰਦਾ।
ਘੱਟਾ ਕੀ ਹੈ ਨਾ ਸਰ, ਇੱਕ ਹਿਸਾਬ ਦਾ ਦਿਲ ਆ ਬੇਲਰ ਦਾ, ਇਹਨੂੰ ਸਾਫ਼ ਰੱਖਣਾ ਜ਼ਰੂਰੀ ਆ, ਕਿਉਂਕਿ ਜੋ ਸਾਫ਼ ਰਹੇਗਾ ਫਿਰ ਘਸਾਵਟ ਘੱਟ ਹੋਏਗੀ।
ਠੀਕ ਹੈ। ਠੀਕ ਹੈ।
ਠੀਕ ਹੈ ਜੀ, ਘੱਟੇ ਮਿੱਟੀ ਨਾਲ ਫ੍ਰਿਕਸ਼ਨ ਹੋ ਜਾਂਦੀ ਆ, ਉਸ ਕਰਕੇ ਘੱਟਾ ਮਿੱਟੀ ਇਹ ਤੋਂ ਦੂਰ ਰੱਖਣਾ ਪੈਂਦਾ ਜੀ।
ਠੀਕ ਹੈ। ਇਹ ਦਿਖਾ ਦੀ ਇਹ ਨੇੜੇ ਤੋਂ। ਬਾਈ ਕਹਿੰਦਾ ਵੀ ਇਹ ਚੀਜ਼ ਦੇ ਉੱਪਰ ਘੱਟਾ ਨਹੀਂ ਪੈਣ ਦਿੰਦਾ।
ਹੂੰ ਰਿਪੇਅਰ ਬਹੁਤ, ਮੇਨਟੇਨੈਂਸ ਬਹੁਤ ਘੱਟ ਹੈ ਜੀ।
ਤੇ ਬਾਕੀ ਇਹਦੀ ਰਿਪੇਅਰ ਰਪੂਰ ਦਾ ਆਪਣਾ ਸਾਰਾ ਹੈਗਾ ਸਿਸਟਮ?
ਮੇਨਟੇਨੈਂਸ ਜੇ ਜਿੱਥੋਂ ਤੱਕ ਆਪਾਂ ਦੇਖ ਰਹੇ, ਇੱਕ ਸਾਲ ਦੇ ਵਿੱਚ ਅਜੇ ਤੱਕ ਕੋਈ ਮੇਨਟੇਨੈਂਸ ਆਈ ਨਹੀਂ ਨੋਟਰ ਦੀ ਬਿਲਕੁਲ ਵੀ।
ਠੀਕ ਹੈ। ਠੀਕ ਹੈ।
ਕੋਈ ਬਿੱਲ ਹੁੱਕ ਵਗੈਰਾ, ਕੋਈ ਸੈਟਿੰਗ ਜ਼ਰੂਰ ਹੁੰਦੀ ਆ ਜਦੋਂ ਸੀਜ਼ਨ ਦੇ ਵਿੱਚ ਕਸਟਮਰ ਕੋਲ ਜਾਈਦਾ, ਸੈਟਿੰਗ ਜ਼ਰੂਰ ਕਰਾਉਂਦਾ ਇਹਦੀ, ਪਰ ਅਜੇ ਤੱਕ ਇਹ ਆ ਕਿ ਮੇਨਟੇਨੈਂਸ ਕੋਈ ਨਹੀਂ ਆਈ ਜੀ।
ਠੀਕ ਹੈ। ਠੀਕ ਹੈ। ਇਹ ਤਾਂ ਟੂਲ ਆ ਗਿਆ।
ਇਹਦਾ ਟੂਲ ਨਹੀਂ ਸਰ, ਇਹ ਬਹੁਤ ਵਧੀਆ ਚੀਜ਼ ਆ ਕਿ ਜ਼ਿਆਦਾ ਧਾਗਾ ਰੱਖਣ ਦੀ ਇਹ 'ਚ ਕੈਪੈਸਿਟੀ ਹੈ ਜੀ।
ਠੀਕ ਹੈ।
ਬਾਕੀਆਂ 'ਚ ਕੀ ਹੁੰਦਾ ਕਿ ਘੱਟ ਹੈ, ਇਹਦੇ ਵਿੱਚ ਤੁਸੀਂ ਦੇਖੋਗੇ ਤਿੰਨ ਤਿੰਨ ਛੇ ਛੇ ਗੱਠਾਂ ਧਾਗੇ ਦੀਆਂ ਆ ਜਾਂਦੀਆਂ, ਛੇ ਇੱਧਰ ਛੇ ਉੱਧਰ।
ਠੀਕ ਹੈ। ਛੇ ਰੀਲਾਂ ਟਿਕ ਜਾਂਦੀਆਂ ਇਹਦੇ 'ਚ।
ਹਾਂਜੀ, ਤੇ ਇਹ ਆ ਕਿ ਸਾਰਾ ਦਿਨ ਇਹ ਕੱਢ ਜਾਂਦਾ ਜੀ ਪੂਰਾ ਰੀਲਾਂ
ਠੀਕ ਹੈ। ਠੀਕ ਹੈ। ਇੱਕ ਪਾਸਾ ਜਾਂ ਦੋਨੇ ਪਾਸੇ?
ਦੋਨੋਂ ਪਾਸੇ ਜੀ।
ਠੀਕ ਹੈ। ਇਹ ਆਪਾਂ ਗੱਠ ਦੀ ਗੱਲ ਕਰੀਏ, ਗੋਲ ਗੱਠ ਬਣਦਾ ਜਾਂ ਚੌਰਸ?
ਹਾਂਜੀ, ਗੱਠ ਇਹ ਚੌਰਸ ਭਾਜੀ ਬੰਦ ਆ, ਡੇਢ ਫੁੱਟ ਤੋਂ ਲੈ ਕੇ ਸਾਢੇ ਤਿੰਨ ਫੁੱਟ ਤੱਕ ਤੁਸੀਂ ਲੰਬਾਈ ਕਰ ਸਕਦੇ ਹੋ ਉਹਦੀ। ਠੀਕ ਹੈ ਜੀ,
ਠੀਕ ਹੈ।
Hello hello check.
ਔਰ ਬਾਕੀ ਜਿਹੜੀ ਆ ਉਚਾਈ ਤੇ ਲੰਬਾਈ ਉਹ ਤੇ ਬਰਾਬਰ ਰਹੇਗੀ, ਕਿਉਂਕਿ ਚੈਂਬਰ ਜਿੱਡਾ ਹੈਗਾ ਉਨੀ ਕੁ ਰਹੇਗੀ। ਲੰਬਾਈ ਤੁਸੀਂ ਵਧਾ ਸਕਦੇ ਹੋ, ਉਚਾਈ ਤੇ ਚੌੜਾਈ ਉਨੀ ਕੁ ਰਹੇਗੀ।
ਠੀਕ ਹੈ। ਤੇ
ਗੱਠ ਜਿਹੜੀ ਕੱਢਦਾ ਆ ਉਹ depend ਕਰਦਾ ਫਸਲ ਦੇ ਉੱਤੇ, ਫੇਰ ਤੁਹਾਨੂੰ ਦੱਸਾਂ
Again, a very warm welcome to all of you. So guys,
ਠੀਕ ਹੈ।
ਉਦਾਂ ਵੀਹ ਤੋਂ ਪੱਚੀ ਕੁਇੰਟ ਕਿਲੋ ਵਾਲੀ ਜਿਹੜੀ ਗੱਠ ਆ ਉਹ 'ਚ ਆਉਂਦਾ ਹੈ ਬਿੱਲ।
जिसने सपना नहीं देखा उसे भी सपना दिखाना है।
ਠੀਕ ਹੈ। ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ,
घर घर, गली गली,
ਪ੍ਰਾਈਸ ਸਰ ਜਿਹੜਾ ਐਕਸ ਫੈਕਟਰੀ ਦੱਸ ਸਕਦਾ ਤੁਹਾਨੂੰ ਕਿ ਜਿਹੜਾ ਪੰਜਾਬ ਵਾਸਤੇ ਆਪਾਂ ਰੱਖਿਆ ਹੈ, ਕੁਛ ਕਿਸੇ ਵੀ ਸਟੇਟ
गली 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 सोनालिका पहुंचाना है। सो दोस्तों,
ਡੀਲਰ ਦੱਸ ਸਕਦਾ।
ਦੇ ਵਿੱਚ ਜਾਣਾ ਵਾ, ਉਹ ਤੁਸੀਂ ਐਕਸ ਫੈਕਟਰੀ ਜਿਹੜਾ ਹੁਸ਼ਿਆਰਪੁਰ ਤੋਂ ਮਿਲੇਗਾ, ਉਹ ਮਿਲੇਗਾ ਚੌਦਾਂ ਪੈਂਹਠ
India's first Sonalika inline straw baler make in India.
ਠੀਕ ਹੈ ਜੀ।
ਇਹ ਬੇਲਰ
ਇਕੱਲਾ ਇਹ ਬੇਲਰ।
ਇਹਦੇ ਇਹਦੇ ਤੇ ਸਬਸਿਡੀ ਵਗੈਰਾ?
ਦੀ ਬੇਲ ਦੋ ਤੋਂ ਤਿੰਨ ਕਿਲੋ ਹੈਵੀ ਬਣਾਉਂਦਾ ਜੀ। ਸਤਾਈ ਹਜ਼ਾਰ ਰੁਪਏ ਧਾਗੇ ਦੀ
ਸਬਸਿਡੀ ਹੈਗੀ ਹੈ ਜੀ, ਗਰੁੱਪ ਵਾਲੀ ਵੀ ਹੈਗੀ ਹੈ ਔਰ ਇੰਡੀਵਿਜੂਅਲ ਵੀ ਹੈਗੀ ਹੈ ਜੀ।
ਠੀਕ ਹੈ।
ਹਾਂਜੀ, ਪੰਜਾਹ ਪਰਸੈਂਟ ਆਉਂਦੀ ਹੈ ਇੰਡੀਵਿਜੂਅਲ ਦੇ ਉੱਤੇ ਔਰ ਅੱਸੀ ਪਰਸੈਂਟ ਅੱਸੀ ਪਰਸੈਂਟ ਜਿਹੜੀ ਗਰੁੱਪ ਦੇ ਉੱਤੇ ਆਉਂਦੀ ਹੈ ਜੀ।
ਬਚਤ ਕਰਦਾ ਹੈ। ਸੋ ਇੱਕ ਨਵਾਂ ਇੰਪਲੀਮੈਂਟ ਲਾਂਚ ਹੋਇਆ ਕੱਲ ਨੂੰ ਮੇ ਦੇ।
ਠੀਕ ਹੈ।
ਹਾਂਜੀ,
ਤੇ ਆਪਾਂ ਇਹਦੀ ਗੱਲ ਕਰੀਏ ਸਾਰੀ, ਇਹ ਲੇਜ਼ਰ ਕਟਿੰਗ ਦੇ ਵਿੱਚ ਆ?
ਇਹਨੂੰ ਮਿੰਨੀ ਟਰਾਲੀ ਕਹਿੰਦੇ ਨੇ।
ਇਹ ਲੇਜ਼ਰ ਕਟਿੰਗ ਜ਼ਰੂਰੀ ਹੈ, ਗਵਰਨਮੈਂਟ ਦੇ ਨੋਰਮਸ ਨੇ ਕਿ
ਇਲੈਵਨ ਟਨ ਵਾਲਾ ਰੇਟ ਹੈ ਜੀ, ਹੈਵੀ
ਠੀਕ ਹੈ।
ਜਿਹੜੀ ਵੀ ਚੀਜ਼ ਸਬਸਿਡੀ ਦੇ ਵਿੱਚ ਆਏਗੀ ਉਹ ਤੇ ਲੇਜ਼ਰ ਕਟਿੰਗ ਜ਼ਰੂਰੀ ਕਰਤੀ ਹੈ।
ਡਿਊਟੀ ਗੇਅਰ ਬਾਕਸ ਹੈ ਔਰ ਇਸ ਦੇ ਨਾਲ ਨਾਲ ਸਟ੍ਰਾ ਰੀਪਰ।
ਠੀਕ ਹੈ।
ਠੀਕ ਹੈ ਜੀ, ਇਸ ਕਰਕੇ ਆਪਾਂ ਹਰ ਇੱਕ ਬਿੱਲ ਦੇ ਉੱਤੇ, ਚਾਹੇ ਉਹ ਸਬਸਿਡੀ ਜਾ ਰਿਹਾ ਚਾਹੇ ਇੱਦਾਂ ਜਾ ਰਿਹਾ, ਲੇਜ਼ਰ ਕਟਿੰਗ ਕਰਕੇ ਦੇ ਰਹੇ ਹਾਂ ਜੀ।
ਸਟ੍ਰਾ ਰੀਪਰ ਅਠਾਰਾਂ ਤੋਂ ਵੀਹ ਮਿੰਟ ਵਿੱਚ ਟਰਾਲੀ ਭਰਦਾ ਹੈ। Heavy duty gear box, fuel efficient, ਤੂੜੀ ਦਾ
ਠੀਕ ਹੈ।
ਜੀ ਸਰ,
ਸਾਈਜ਼ ਬੇਮਿਸਾਲ ਬਣਾਉਂਦਾ।
ਸੋਨਾਲੀਕਾ ਕੰਪਨੀ ਦਾ ਬੇਲਰ
ਸੋ ਹੋਰ
ਜੀ
ਬਹੁਤ ਵਧੀਆ ਕਿਸਾਨਾਂ ਵਾਸਤੇ, ਜਲਦੀ ਕੰਮ ਨਿਬੇੜਨ ਵਾਲਾ
ਬਹੁਤ ਸਾਰੇ ਇੰਪਲੀਮੈਂਟ ਕੰਬਾਈਨ ਸਟੀਕੀ ਦੀ ਪੇਂਟਿੰਗ ਹੈ,
ਜੀ ਸਰ,
ਤੇ ਡੀਜ਼ਲ ਦਾ ਖਪਤ ਘੱਟ, ਟਰੈਕਟਰ ਕੋਈ ਵੀ ਲਾਉਣਾ ਪੰਜਾਹ ਐਚ ਪੀ ਤੱਕ ਚੱਲ ਜਾਂਦਾ ਨਾ ਜੀ।
ਚਾਰ ਪਲੱਸ ਇੱਕ ਗੇਅਰ ਹੈ। ਇਹ ਗਿਰੀ ਹੋਈ ਫਸਲ ਨੂੰ ਬਹੁਤ ਵਧੀਆ ਤਰੀਕੇ ਨਾਲ ਉਠਾ।
ਪੰਜਾਹ ਤੋਂ ਪਚਵੰਜਾ ਐਚ ਪੀ, ਪਚਵੰਜਾ ਐਚ ਪੀ ਜਿਹੜਾ
G P S system
ਫੋਰ ਵੀਲ ਚਾਹੀਦਾ ਕਿ
ਪ੍ਰੈਫਰ ਕਰਦੇ ਨਹੀਂ,
ਕੰਪਨੀ ਵੱਲੋਂ ਇੰਸਟਾਲ
ਟੂ ਵੀਲ ਚਾਹੀਦਾ?
ਟੂ ਵੀਲ ਡਰਾਈਵ।
ਕਰਕੇ ਦਿੱਤਾ
ਟੂ ਵੀਲ ਡਰਾਈਵ।
ਹਾਂਜੀ,
ਜਾਏਗਾ ਤਾਂ ਕਿ ਫਾਰਮਰਸ ਘਰ
ਠੀਕ ਹੈ।
ਇਹਦਾ
ਬੈਠੇ ਇਹਨੂੰ ਵਧੀਆ ਤਰੀਕੇ ਨਾਲ ਆਪਰੇਟ
ਬਾਕੀ ਇਹਦਾ ਰੈਕ ਰੂਕਰ ਵਗੈਰਾ ਸਾਰਾ ਹੈਗਾ ਨਾ?
ਹਾਂਜੀ ਹਾਂਜੀ ਬਿਲਕੁਲ, ਰੈਕ ਵਗੈਰਾ ਨਾਲ ਹੈ ਜੀ।
ਕਰ ਸਕਣ। ਇੱਕ ਸੌ ਤੇਤੀ
ਠੀਕ ਹੈ।
ਰੈਕ ਅਲੱਗ ਤੋਂ ਪ੍ਰਾਈਸ ਆ ਉਹਦਾ, ਉਹਦਾ ਪ੍ਰਾਈਸ ਦਾ ਰਿਵੀਲ ਨਹੀਂ ਕਰਾਂਗੇ ਆਪਾਂ ਆਨਲਾਈਨ ਵੀਡੀਓ
H P H P engine
ਠੀਕ ਹੈ।
'ਚ,
ਠੀਕ ਹੈ।
ਹੈ, ਆਟੋ ਰੈਡੀਏਟਰ ਲੱਗਿਆ ਹੈ ਇਸ ਵਿੱਚ ਔਰ ਇਸ ਦੇ ਨਾਲ ਨਾਲ ਸੁਪਰ
ਉਹ ਕਸਟਮਰ ਆ ਕੇ ਪਤਾ ਕਰ ਸਕਦੇ, ਹੁਸ਼ਿਆਰਪੁਰ ਕਰ ਸਕਦੇ ਹੋ, ਆਪਣੀ ਡੀਲਰਸ਼ਿਪਾਂ ਹਰ ਇੱਕ ਜਗ੍ਹਾ ਹੈਗੀਆਂ ਜੀ,
ਠੀਕ ਹੈ ਜੀ।
ਸੀਡਰ ਦੀ ਦਾ ਬੈਕ
ਡੀਲਰਸ਼ਿਪ ਤੇ ਜਾ ਕੇ ਗੱਲਬਾਤ ਕਰ ਸਕਦੇ।
ਕੋਈ ਵੀ ਜਿਹੜਾ ਵੀਡੀਓ ਦੇਖੀ ਜਾਂਦਾ ਬਾਈ, ਨੇੜੇ ਦਾ ਕੋਈ ਵੀ ਮੰਨ ਲਓ ਡੀਲਰਸ਼ਿਪ ਕਿਤੇ ਵੀ ਹੈ ਨਾ,
ਸਾਈਡ ਡਿਸਕ ਸਟੇਨਲੈਸ ਸਟੀਲ ਹੈ, ਅੱਗੇ ਬਲੇਡ ਜਿਹੜੇ ਨੇ ਉਹ
ਜੀ,
ਉਹ ਆਪਦਾ ਡੀਲਰਸ਼ਿਪ ਨਾਲ ਜਾ ਕੇ ਗੱਲ ਕਰ ਲਓ।
ਬਾਲ ਸਟੀਲ ਦੇ ਹਨ, ਬਾਲ ਸਟੀਲ ਦੇ ਹਨ।
ਕੰਟੈਕਟ ਕਰ ਸਕਦੇ, ਸਬਸਿਡੀ ਵਾਸਤੇ ਕੰਟੈਕਟ ਕਰ ਸਕਦੇ ਆ ਔਰ ਬਿੱਲ ਦੇ ਪ੍ਰਾਈਸ ਨੂੰ ਲੈ ਕੇ ਨੈਗੋਸ਼ੀਏਟ ਕਰਨਾ, ਕੁਝ ਕਸਟਮਰ ਦੀ ਹੁੰਦੀ ਡਿਮਾਂਡ ਕਿ ਇੰਨੇ ਤੱਕ ਮੈਂ ਲੈਣਾ ਜੀ,
ਔਰ ਜਿਹੜਾ ਸੁਪਰ ਸੀਡਰ ਹੈ ਜੀ, ਦੋ
ਹਾਂਜੀ,
ਉਹ ਡੀਲਰ ਦੇ ਨਾਲ ਨੈਗੋਸ਼ੀਏਟ ਕਰ ਸਕਦੇ ਨੇ
ਮਿੰਟ ਚ ਰੋਟਾਵੀਟਰ ਚ ਕਨਵਰਟ
ਠੀਕ ਹੈ।
ਜੀ।
ਸਿੱਧਾ ਕੰਪਨੀ ਚੋਂ ਵੀ ਦੇ ਸਕਦੇ?
ਕਰ ਸਕਦੇ ਆ। ਔਰ ਰੋਟਾਵੀਟਰ ਹੈ ਜੀ ਜਿਹੜਾ, ਉਹ ਤੁਹਾਨੂੰ ਮਿਲੇਗਾ ਜੀ
ਸਿੱਧਾ ਕੰਪਨੀ ਚੋਂ ਨਹੀਂ ਦੇ ਰਹੇ ਜੀ ਬੇਲਰ, ਕਿਉਂਕਿ ਆਪਾਂ ਡੀਲਰ ਸਰਵਿਸ ਵੀ ਤੇ ਦੇਣੀ ਹੈ ਕਸਟਮਰ
ਹਾਂਜੀ
ਢਾਈ ਫੁੱਟ ਤੋਂ
ਨੂੰ, ਸਰਵਿਸ ਤਾਂ
ਹਾਂਜੀ ਹਾਂਜੀ,
ਦਸ ਫੁੱਟ ਤੱਕ।
ਜ਼ਰੂਰੀ ਹੈ। ਸਰਵਿਸ ਦੇ ਕਾਰਨ ਆਪਾਂ ਜੇ ਡਾਇਰੈਕਟਲੀ ਸੇਲ ਕਰਾਂਗੇ, ਸਰਵਿਸ ਦੇਣਾ ਔਖਾ ਹੋ ਜਾਊਗਾ ਆਪਣੇ ਵਾਸਤੇ, ਕੰਪਨੀ
ਲੋਹਾ ਜਿਹੜਾ ਇਹਦਾ ਜੀ ਟਾਟਾ ਸਟੀਲ ਦਾ
ਠੀਕ ਹੈ ਜੀ,
ਵਾਸਤੇ। ਇਸ ਕਰਕੇ ਆਪਾਂ ਹਰ ਇੱਕ ਡੀਲਰਸ਼ਿਪ ਨੂੰ ਪ੍ਰੈਫਰ ਕਰਦੇ ਕਿ ਡੀਲਰਸ਼ਿਪ ਤੋਂ ਲਓ ਮਟੀਰੀਅਲ, ਡੀਲਰਸ਼ਿਪ ਵਾਲਾ ਤੁਹਾਨੂੰ ਸਰਵਿਸ ਵੀ ਦੇਗਾ।
ਯੂਜ਼ ਹੁੰਦਾ। ਐਲ ਟਾਈਪ ਦੇ ਬਲੇਡ ਨੇ ਇਹਦੇ ਵਿੱਚ, ਲੇਜ਼ਰ ਲੈਂਡ ਲੈਵਲਰ।
ਠੀਕ ਹੈ,
ਕੋਈ ਐਦਾਂ ਦੀ ਜੇ ਕੁਝ ਐਦਾਂ ਦਾ ਬ੍ਰੇਕਡਾਊਨ ਆਉਂਦਾ ਜਾਂ ਮੇਨਟੇਨੈਂਸ ਆਉਂਦੀ ਆ, ਕੰਪਨੀ ਦੇ ਟੈਕਨੀਸ਼ੀਅਨ ਵੀ ਰੱਖੇ ਹੋਏ ਆਪਾਂ ਨੇ।
ਇਹ ਦੋ ਸਾਈਜ਼ ਵਿੱਚ ਮਿਲੇਗਾ ਜੀ, ਸੱਤ ਫੁੱਟ ਤੇ ਅੱਠ ਫੁੱਟ, ਅੱਠ
ਠੀਕ ਹੈ,
ਜੇ ਡੀਲਰ ਦੇ ਟੈਕਨੀਸ਼ੀਅਨ ਨਹੀਂ
ਸੌ ਮੀਟਰ ਰੇਂਜ ਹੈ।
ਉੱਥੋਂ ਦਿਖਾ ਦੀ।
ਕਵਰ ਹੁੰਦਾ ਤੇ ਕੰਪਨੀ ਦੇ ਟੈਕਨੀਸ਼ੀਅਨ ਵੀ ਰੱਖੇ ਆ ਜੀ।
ਸੋਨਾਲੀਕਾ ਦੀ ਵੀ ਕੰਪਿਊਟਰ ਸਿਸਟਮ ਯੂਜ਼
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ
Thank you sir
ਹੁੰਦਾ ਇਹਦੇ ਵਿੱਚ।
ਲਈ ਟਾਈਮ ਕੱਢਿਆ।
ਸੋ ਦੋਸਤੋ, ਇਸ ਦੇ
ਜੀ ਸਰ, ਧੰਨਵਾਦ
ਤੇ ਕਿਸੇ ਨੇ ਵੀ ਬੇਲਰ ਲੈਣਾ ਹਨਾ
ਨਾਲ ਜੀ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਬਹੁਤ ਸਾਰੇ
ਹਾਂਜੀ, ਬਸ ਕੰਟੈਕਟ
ਆਪਣੇ,
ਮਜ਼ੇਦਾਰ ਗੇਮ। ਸੋ ਜਿੰਨੇ ਵੀ ਕਿਸਾਨ ਭਰਾ
ਨੰਬਰ ਆਪਾਂ ਵੀ ਇੱਕ ਵਾਰੀ ਤੁਸੀਂ ਦੇ ਦਿਓ ਇਹਨਾਂ ਨੂੰ,
ਠੀਕ ਹੈ,
ਇੱਥੇ ਹੁਣ ਹੁਣ ਪਹੁੰਚੇ ਆ, ਜਲਦੀ ਨਾਲ
ਕਸਟਮਰਸ ਨੂੰ, ਜੇ ਇਹਨੇ ਕੰਟੈਕਟ ਕਰਨਾ ਆਪਾਂ ਡਾਇਰੈਕਟਲੀ ਵੀ ਡੀਲ ਕਰ ਲਾਂਗੇ।
ਆਪਣਾ ਕੰਟੈਕਟ ਨੰਬਰ ਬੋਲ ਦਿਓ
ਸੋਨਾਲੀਕਾ ਦੇ ਸਟਾਲ ਤੇ ਆ ਜਾਓ, ਕਿਉਂਕਿ ਮੈਂ ਮੇਰੇ ਕੋਲ ਬਹੁਤ ਸਾਰੇ ਮਜ਼ੇਦਾਰ ਗੇਮਸ ਨੇ।
ਹਾਂਜੀ, ਉਹਦਾ ਕੰਟੈਕਟ ਨੰਬਰ ਮੇਰਾ ਹੈਗਾ ਨੌਂ ਜ਼ੀਰੋ ਦੋ ਤਿੰਨ ਪੰਜ ਛੇ ਇੱਕ ਛੇ ਦੋ ਨੌਂ,
ਔਰ ਇਸ ਦੇ ਨਾਲ ਤੁਸੀਂ ਸਾਡੇ ਜਿਹੜੇ ਨਵੇਂ ਇੰਪਲੀਮੈਂਟ ਲਾਂਚ
ਇੱਕ ਵਾਰੀ ਹੋਰ ਬੋਲ।
ਨੱਬੇ ਦੋ ਸੌ ਪੈਂਤੀ ਇਕਾਹਠ ਛੇ ਸੌ ਉਨੱਤੀ,
ਹੋਏ ਨੇ, ਅਗਰ ਉਹਨਾਂ ਨਾਲ ਤੁਸੀਂ ਮਿਲ ਕੇ ਗੱਲਬਾਤ ਕਰਨਾ ਚਾਹੁੰਦੇ ਹੋ,
ਠੀਕ ਹੈ, ਬਹੁਤ ਬਹੁਤ
ਹਰਮਨਜੀਤ ਸਿੰਘ।
ਇੰਪਲੀਮੈਂਟਸ
ਧੰਨਵਾਦ ਬਾਈ ਜੀ, thank
ਠੀਕ ਹੈ ਜੀ,
ਬਾਰੇ ਜਾਣਨਾ
you.
Okay sir, thank.
ਚਾਹੁੰਦੇ ਹੋ, ਨਵੇਂ Implement.